ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਜਿਹੜੇ ਸੂਟ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਣਗੇ ਔਰ ਇਹਨਾਂ ਦੇ ਵਿੱਚ ਜਿਹੜੀ ਤੁਸੀਂ ਕਲਰ ਕਸਟਮਾਈਜ਼ ਵੀ ਉਹ ਕਰਵਾ ਸਕਦੇ ਹੋ। ਬਾਹਲੀਆਂ ਭੈਣਾਂ ਨੂੰ ਹੁੰਦਾ ਹੈ ਕਿ ਸਾਨੂੰ ਸੇਮ ਹੀ ਜਿਹੜੇ ਸੂਟ ਤੁਸੀਂ ਪਾਏ ਹੁੰਦੇ ਜਾਂ ਇਦਾਂ ਦੇ ਸੂਟ ਹੁੰਦੇ ਨੇ, ਇਹੀ ਸਾਨੂੰ ਚਾਹੀਦੇ ਨੇ। ਹਾਂਜੀ, ਇਹਦੇ ਵਿੱਚ ਬਹੁਤ ਕੁਆਂਟੀਟੀ ਦੇ ਵਿੱਚ ਰੈਡੀ ਹੁੰਦੇ ਨੇ, ਤੁਸੀਂ ਸੇਮ ਸੂਟ ਵੀ ਲੈ ਸਕਦੇ ਹੋ ਤੇ ਜੇ ਆਪਣੀ ਪਸੰਦ ਦਾ ਕੋਈ ਕਰਾਉਣਾ ਹੈ ਤਾਂ ਆਪਣੀ ਪਸੰਦ ਦਾ ਵੀ ਤੁਸੀਂ ਬਣਵਾ ਸਕਦੇ ਹੋ। ਇਹ ਆਪਾਂ ਬਨਾਰਸੀ ਸਟਾਈਲ ਦਾ ਸ਼ਰਟ ਲਾਈ ਹੋਈ ਆ ਕੱਪੜੇ ਦੀ। ਕੱਪੜਾ ਹੈਗਾ ਔਰਗੈਂਜ਼ਾ ਦਾ, ਬਨਾਰਸੀ ਬੂਟੀ ਵਿੱਚ ਬਣੀ ਹੋਈ ਆ। ਉਹਦੇ ਉੱਪਰ ਆਪਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਲੁੱਕ ਬਹੁਤ ਜ਼ਿਆਦਾ ਸੋਹਣੀ ਆਈ ਆ। ਵੀ ਸ਼ੇਪ ਗਲਾ ਰੱਖਿਆ ਹੋਇਆ। ਸੋ ਇਹਦੇ ਵਿੱਚ ਵੀ ਸ਼ੇਪ ਹੀ ਗਲਾ ਹੋਊ। ਕਈ ਭੈਣਾਂ ਕਹਿਣਗੇ ਸਾਨੂੰ ਚੌਰਸ ਬਣਾ ਦਿਓ ਜਾਂ ਕਿਸੇ ਵੀ ਤਰੀਕੇ ਦਾ, ਤਾਂ ਉਹ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ, ਸੌ ਦੋ ਸੌ ਦਾ ਫਰਕ ਪੈ ਜਾਂਦਾ ਹੈ, ਪਰ ਤੁਸੀਂ ਬਣਵਾ ਸਕਦੇ ਹੋ। ਔਰ ਇਹਦੇ ਵਿੱਚ ਆਪਾਂ ਆਰੀ ਮਿਕਸ ਹੈਂਡ ਦਾ ਕੰਮ ਕੀਤਾ ਹੋਇਆ ਜੀ ਤੇ ਪ੍ਰਾਈਸ ਰਹੂਗਾ ਤਿੰਨ ਹਜ਼ਾਰ ਦੋ ਸੌ ਰੁਪਏ, ਬੱਤੀ ਸੌ ਰੁਪਏ ਦਾ ਸੂਟ ਆਊਗਾ। ਔਰ ਇਹਦੇ ਵਿੱਚ ਤੁਸੀਂ ਜਿਹੜੀ ਸਿਲਕ ਦੀ ਬਾਟਮ ਆਪਾਂ ਦੇਵਾਂਗੇ ਤੁਹਾਨੂੰ, ਇਹ ਪਿਓਰ ਸਿਲਕ ਦੀ ਬਾਟਮ ਹੋਊਗੀ ਔਰ ਸਾਰਾ ਹੀ ਕੰਮ ਜਿਹੜਾ ਪੌਂਚੇ ਤੇ ਬਹੁਤ ਜ਼ਿਆਦਾ ਹੈਵੀ ਕੀਤਾ ਹੋਇਆ। ਤੁਸੀਂ ਸਲਵਾਰ ਬਣਾਓ ਜਾਂ ਪੈਂਟ ਪਲਾਜੋ ਕੁਝ ਵੀ ਬਣਾ ਸਕਦੇ ਹੋ। ਦੁਪੱਟਾ ਇਹਦੇ ਨਾਲ ਵਿਸਕੋਸ ਔਰਗੈਂਜ਼ਾ ਦਾ ਆਊਗਾ, ਲੈਸਾਂ ਨਾਲ ਆਪ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਔਰ ਤਿੰਨ ਚਾਰ ਕਲਰ ਇਹਦੇ ਵਿੱਚ ਐਡ ਔਨ ਕੀਤੇ ਹੋਏ ਨੇ। ਜੇ ਤੁਹਾਨੂੰ ਕਲਰ ਮਲਟੀ ਕਲਰ ਨਹੀਂ ਪਸੰਦ ਤਾਂ ਤੁਸੀਂ ਇੱਕ ਕਲਰ ਦਾ ਕਰਵਾ ਲਓ, ਤੇ ਜੇ ਤੁਸੀਂ ਮਲਟੀ ਕਲਰ ਤੁਹਾਨੂੰ ਲੱਗਦੇ ਆ ਕਿ ਇਹ ਸੂਟ ਦੀ ਲੁੱਕ ਜਿਹੜੀ ਉਹ ਡਿਫਰੈਂਟ ਜਿਹੀ ਅਸੀਂ ਕਰਨੀ ਆ, ਤਾਂ ਤੁਸੀਂ ਕਈ ਕਲਰ ਇਹਦੇ ਵਿੱਚ ਪਵਾ ਸਕਦੇ ਹੋ। ਇਹਦੇ ਨਾਲ ਸੂਟ ਜਿਹੜਾ ਵੱਖਰੀ ਜਿਹੀ ਲੁੱਕ ਪੇਸ਼ ਕਰਦਾ ਹੈ ਔਰ ਸੂਟਾਂ ਦੀ ਜਿਹੜੀ ਡਿਫਰੈਂਟ ਜਿਹੀ ਸਟਾਈਲ ਵਿੱਚ ਹੋ ਜਾਂਦੇ ਨੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਜਿਹੜਾ ਹੁਣ ਆਪਾਂ ਤੁਹਾਨੂੰ ਸੂਟ ਦਿਖਾਇਆ, ਇਹ ਬਣਿਆ ਹੋਇਆ ਜੀ ਵਿਸਕੋਸ ਸੈਟਨ ਔਰਗੈਂਜ਼ਾ ਦੇ ਉੱਪਰ, ਸ਼ਾਈਨਿੰਗ ਵਾਲਾ ਹੁੰਦਾ ਇਹ, ਪਿਓਰ ਔਰਗੈਂਜ਼ਾ ਵੀ ਇਹਨੂੰ ਕਹਿ ਦਿੰਦੇ ਆ। ਗਲਾ ਕਾਫੀ ਜ਼ਿਆਦਾ ਹੈਵੀ ਬਣਿਆ ਹੋਇਆ ਵਾ, ਗੋਟਾ ਪੱਤੀ ਦਾ ਸਾਰਾ ਕੰਮ ਕੀਤਾ ਏ। ਤੁਸੀਂ ਕਸਟਮਾਈਜ਼ ਕਰਾਉਣਾ ਤੇ ਇਹਦੇ ਵਿੱਚ ਆਰੀ ਵਰਕ ਵੀ ਕਰਵਾ ਸਕਦੇ ਹੋ ਜਾਂ ਹੈਂਡ ਦਾ ਸੇਮ ਡਿਜ਼ਾਈਨ ਕਿਸੇ ਵੀ ਤਰੀਕੇ ਦਾ ਤੁਸੀਂ ਕਰਵਾ ਸਕਦੇ ਹੋ। ਇਹਦੇ ਡਿਫਰੈਂਟ ਇਹਦੇ ਵਿੱਚ ਇਹ ਹੈ ਜੀ, ਇਹਦੇ ਜਿਹੜਾ ਘੇਰੇ ਦਾ ਪੈਟਰਨ ਬਹੁਤ ਅਲੱਗ ਜਿਹਾ ਬਣਿਆ ਹੋਇਆ ਵਾ। ਫਰੰਟ ਤੇ ਘੇਰਾ ਵੈਸੇ ਤੁਸੀਂ ਸਿੰਪਲ ਹੀ ਫੋਲਡ ਕਰੋਗੇ, ਇਹ ਫਰੰਟ ਤੇ ਆਊਗਾ। ਔਰ ਇਹ ਵਾਲਾ ਇਹਦੀਆਂ ਬਾਹਾਂ ਤੇ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸਿੰਪਲ ਸੋਬਰ ਜਿਹਾ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆ। ਤੇ ਬੈਕ ਤੇ ਵੀ ਸੇਮ ਉੱਦਾਂ ਦਾ ਹੀ ਨੈਕਲਸ ਟਾਈਪ ਜਿਹਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਇਹਦੇ ਨਾਲ ਜਿਹੜੀ ਬਾਟਮ ਹੈਗੀ, ਉਹ ਵੀ ਆਪਾਂ ਸਿਲਕ ਦੀ ਟਾਈਪ ਟਾਈਪ ਕੀਤੀ ਹੋਈ ਆ, ਬਹੁਤ ਹੀ ਪਿਆਰੀ ਸਿਲਕ ਹੋਏਗੀ, ਬਹੁਤ ਸੋਹਣਾ ਫੈਬਰਿਕ ਹੋਊਗਾ ਤੇ ਪੌਂਚਿਆਂ ਤੇ ਵੀ ਸਿੰਪਲ ਸੋਬਰ ਜਿਹਾ ਜਿਹੜਾ ਕੰਮ ਕੀਤਾ ਹੋਇਆ। ਔਰ ਇਹਨਾਂ ਵਿੱਚ ਤੁਸੀਂ ਜਿਹੜੇ ਵਰਕ ਹੁੰਦੇ ਨਾ, ਉਹ ਚੇਂਜ ਕਰਵਾ ਸਕਦੇ ਹੁੰਦੇ ਆ। ਦੁਪੱਟਾ ਵਿਸਕੋਸ ਔਰਗੈਂਜ਼ਾ ਦਾ, ਉਹਦੇ ਉੱਪਰ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ, ਲੇਸ ਲੱਗੀ ਹੋਈ ਆ। ਇਹਦਾ ਪ੍ਰਾਈਸ ਰਹੇਗਾ ਜੀ ਚੌਂਤੀ ਸੌ ਰੁਪਏ। ਸੋ ਤੁਸੀਂ ਇਹਨੂੰ ਵੀ ਲੈ ਸਕਦੇ ਹੋ ਔਰ ਜਾਂ ਇਹਨੂੰ ਕਿਸੇ ਹੋਰ ਕਲਰ ਦੇ ਵਿੱਚ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ, ਬਟ ਜਿਹੜਾ ਆਪ ਬਣਾਉਣਾ ਹੁੰਦਾ ਨਾ, ਉਹਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ। ਤੁਸੀਂ ਸਾਨੂੰ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਦਿੰਦੇ ਹੋ ਤਾਂ ਆਪਾਂ ਤੁਹਾਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਕੇ ਦੇ ਸਕਦੇ। ਜੇ ਤੁਸੀਂ ਸੇਮ ਕਲਰ ਦੇ ਵਿੱਚ ਲੈਣਾ ਹੋਵੇ ਤੇ ਆਪਣੇ ਕੋਲ ਰੈਡੀ ਹੁੰਦੇ ਨੇ, ਤੁਸੀਂ ਡਿਸਪੈਚ ਕਰਾ ਕੇ ਤੁਹਾਨੂੰ ਹਫਤੇ ਦੇ ਵਿੱਚ ਜਿਹੜਾ ਤੁਹਾਡਾ ਪਾਰਸਲ ਪਹੁੰਚਦਾ ਕਰ ਦਿੱਤਾ ਜਾਵੇਗਾ।
ਹੁਣ ਇੱਕ ਆਪਾਂ ਬਰਬਰੀ ਦੇ ਸੂਟ ਰੈਡੀ ਕੀਤਾ, ਬਹੁਤ ਜ਼ਿਆਦਾ ਸੋਹਣਾ ਬਰਬਰੀ ਤੇ ਸੂਟ ਰੈਡੀ ਹੋਇਆ। ਬਰਬਰੀ ਵੀ ਬਹੁਤ ਤਰ੍ਹਾਂ ਦੀ ਆਉਂਦੀ ਹੈ ਤੇ ਇਸ ਬਹੁਤ ਸੋਹਣਾ ਪੈਚ ਲਾ ਕੇ ਸੂਟ ਰੈਡੀ ਕੀਤਾ ਜੀ। ਇਹ ਸਾਰਾ ਲੇਸਸ ਦਾ ਵਰਕ ਆਊਗਾ ਇਹਦੇ ਨੈਕਲਾਈਨਸ ਤੇ। ਜਿਵੇਂ ਗਰਲਸ ਟਾਈਪ ਕਾਲਜ ਪਾਉਣਾ ਹੋਵੇ ਤੇ ਆਪ ਵੇਅਰ ਵਾਸਤੇ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਪ੍ਰਿੰਟ ਦੇਖੋ, ਬਹੁਤ ਪਿਆਰਾ ਹੈ। ਇਹਦੇ ਥੱਲੇ ਲਾਈਨਿੰਗ ਲੱਗ ਗਈ ਤੇ ਇਹਨੇ ਹੋਰ ਵੀ ਜ਼ਿਆਦਾ ਡਾਰਕ ਹੋ ਜਾਣਾ ਵਾ। ਸਲਵਾਰ ਇਹਦੇ ਨਾਲ ਕਰੀਮ ਕਲਰ ਦੀ ਹੈ, ਲਾਈਟ ਜੀ ਯੈਲੋ ਕਰੀਮ ਕਲਰ ਦੇ ਵਿੱਚ, ਤੇ ਬੂਟੀ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ ਮਸ਼ੀਨ ਵਰਕ ਦਾ। ਦੁਪੱਟਾ ਵੀ ਇਹਦੇ ਨਾਲ ਬਹੁਤ ਹੀ ਪਿਆਰਾ ਬਰਬਰੀ ਦਾ ਬਣਿਆ ਹੋਇਆ ਤੇ ਇਹਦੀ ਟਾਈ ਐਂਡ ਡਾਈ ਤੁਸੀਂ ਖੁਦ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਟਾਈ ਡਾਈ ਦੇ ਵਿੱਚ ਇਹਨੂੰ ਆਪਾਂ ਲੁੱਕ ਦਿੱਤੀ ਹੋਈ ਆ। ਇਹ ਸੂਟ ਤੁਸੀਂ ਇਸੇ ਕਲਰ ਦੇ ਵਿੱਚ ਮਿਲੂਗਾ, ਇਹਦੇ ਵਿੱਚ ਕਲਰ ਆਪਸ਼ਨ ਨਹੀਂ ਹੈ। ਹੁਣ ਤੁਹਾਨੂੰ ਗਰਮ ਸੂਟ ਪ੍ਰਿੰਟ ਦਿਖਾਉਣੇ ਆ, ਬਹੁਤ ਹੀ ਪਿਆਰੇ, ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ। ਸ਼ਿਪਿੰਗ ਐਕਸਟਰਾ ਆਊਗੀ, ਪ੍ਰਾਈਸ ਰਹੂਗਾ ਸਿਰਫ ਅੱਠ ਸੌ ਰੁਪਏ। ਗਰਮ ਸੂਟ ਹੋਣਗੇ ਪਸ਼ਮੀਨੇ ਦੇ ਔਰ ਇਹਦੇ ਵਿੱਚ ਸਾਰਾ ਇਹ ਨੈਕਲਾਈਨਸ ਬਣੂਗੀ, ਘੇਰਾ ਬਣੂਗਾ। ਤੁਸੀਂ ਜਿੰਨੀ ਮਰਜ਼ੀ ਕਟਿੰਗ ਕਰ ਸਕਦੇ ਹੋ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਪਲੇਨ ਇਹਦੇ ਨਾਲ ਸਲਵਾਰ ਰਹੂਗੀ ਤੇ ਇਹ ਇਹਦੇ ਨਾਲ ਸਟਾਲ ਵੇਅਰ ਕਰਨ ਵਾਸਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇੱਕ ਇਹਦੇ ਵਿੱਚ ਡਾਰਕ ਕਲਰ ਆਏਗਾ ਜੀ, ਬਹੁਤ ਜ਼ਿਆਦਾ ਸੋਹਣਾ। ਇਹਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੱਖਰੀ ਜਿਹੀ ਆ। ਪਾਕਿਸਤਾਨੀ ਸਟਾਈਲ ਦੇ ਵਿੱਚ ਇਹਦੇ ਉੱਪਰ ਪ੍ਰਿੰਟ ਆਊਟ ਕੀਤਾ ਹੋਇਆ ਵਾ। ਪਲੇਨ ਹੀ ਇਹਦੀ ਜਿਹੜੀ ਬਾਟਮ ਪਲੇਨ ਵਿੱਚ ਰਹੇਗੀ ਇਸ ਤਰ੍ਹਾਂ। ਪਿਓਰ ਪਸ਼ਮੀਨੇ ਦੀ ਬੁਰ ਦੀ ਕੋਈ ਹੈ ਨਹੀਂ, ਬੁਰ ਆਏਗੀ ਇਹਦੇ ਉੱਪਰ। ਵਧੀਆ ਰਹਿੰਦੇ ਨੇ ਸੂਟ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ।